ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤ ਦੀ ਸੇਵਾ, ਰੱਬ ਦੀ ਸੇਵਾ। ਇਹ ਕੁਦਰਤ ਦੇ ਜੀਵ, ਇੱਥੇ ਕੀੜੇ ਹਨ। ਇਹ ਤੋੜ ਆ ਸਾਡੇ ਪਿੰਡ Nasrali ਦੀ ਪੰਚਾਇਤੀ ਜ਼ਮੀਨ ਆ, ਇੱਥੇ ਕੀੜੇ ਨੇ ਇੱਥੇ। ਤੇ ਬੇਨਤੀ ਕਰਨਾ ਚਾਹੁੰਦੇ ਹਾਂ, ਜਿਵੇਂ ਪੰਛੀ, ਗਰਮੀ ਬਹੁਤ ਆ, ਪੰਛੀਆਂ ਨੂੰ ਪਾਣੀ ਰੱਖਿਆ ਕਰੋ। ਪੰਛੀਆਂ ਦੇ ਪਿਆਸ ਬਹੁਤ ਲੱਗਦੀ ਆ। ਕੀੜਿਆਂ ਲਈ ਤਿਲ ਚੌਲੀ, ਚੌਲ ਪਾਇਆ ਕਰੋ, ਇਹ ਵਧੀਆ ਹੁੰਦੇ ਨੇ। ਪੰਛੀਆਂ ਲਈ ਪਾਣੀ ਰੱਖੋ, ਰੁੱਖ ਲਗਾਓ, ਵਾਤਾਵਰਨ ਬਚਾਓ। Nasrali 13 13 YouTube channel subscribe ਕਰੋ। ਇਸ ਤਰ੍ਹਾਂ ਮੇਰੇ ਨਾਲ ਨੇ ਜਗਤਾਰ ਸਿੰਘ ਤਾਰੀ, ਪੰਚ Nasrali. ਇਹ ਵੀਰ ਵੀ ਲਗਨ ਲਾਈ ਆ, ਇਹਨੂੰ ਵੀ ਕਿਹਾ ਵੀ ਤੂੰ ਵੀ ਤਿਲ ਚੌਲੀ ਪਾਇਆ ਕਰ। ਤੇ ਜਿਵੇਂ ਮੇਰੇ ਨਾਲ ਵੀਰ ਰੁੱਖ ਵੀ ਲਗਾਉਂਦਾ ਹੁੰਦਾ, ਇਸੇ ਤਰ੍ਹਾਂ ਪੰਛੀਆਂ ਨੂੰ ਵੀ ਪਾਣੀ ਪਾਇਆ ਕਰੋ। ਜਿਵੇਂ ਵੀ ਤੁਹਾਡੇ ਜੋ ਵੀ ਤੁਹਾਡੇ ਸੰਪਰਕ ਚ ਆਉਂਦੇ ਨੇ ਭਰਾਵੋ, ਸਾਰਿਆਂ ਨੂੰ ਕਹੋ ਕੁਦਰਤ ਦੀ ਸੇਵਾ ਕਰਿਆ ਕਰੋ, ਕੁਦਰਤ ਦੀ ਸੇਵਾ ਕਰੋ। ਰੱਬ ਬਹੁਤ ਖੁਸ਼ ਹੁੰਦਾ, ਕੁਦਰਤ ਖੁਸ਼ ਹੁੰਦੀ ਹੈ, ਕੁਦਰਤ ਹੀ ਰੱਬ ਹੈ। ਇਹ ਕੁਦਰਤ ਦੇ ਜੀਵ ਹਨ, ਇਹਨਾਂ ਨੂੰ ਵੀ ਚੋਗਾ ਪਾਉਣਾ ਚਾਹੀਦਾ ਹੈ, ਤਿਲ ਚੌਲੀ ਪਾਉਣੀ ਚਾਹੀਦੀ ਹੈ, ਚੌਲ ਪਾਉਣੇ ਚਾਹੀਦੇ ਹਨ ਤੇ ਰੁੱਖਾਂ ਨੂੰ ਪਾਣੀ ਪਾਓ। 2 ਮਹੀਨੇ ਹੁਣ ਰੁੱਖ ਲਗਾਉਣ ਦੇ ਨਾਲ ਨਾਲ ਰੁੱਖਾਂ ਨੂੰ ਪਾਣੀ ਪਾਓ, ਵਾਤਾਵਰਨ ਬਚਾਓ। Nasrali 13 13 YouTube channel subscribe ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।